ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ ਖੇਡ ਮੈਦਾਨਾਂ ਨੂੰ ਮੁੜ ਕੇ ਪੈਦਾ ਕਰਨਾ, ਮੁੜ ਕੇ ਉਹਨਾਂ ਨੂੰ ਪੈਰਾਂ ਸਿਰ ਕਰਨਾ, ਮੈਦਾਨ ਦੇ ਉੱਤੇ ਜਵਾਕ ਖੇਡਣ ਆਉਣ, ਕਹਿੰਦੇ ਸਾਡੀ ਕੋਸ਼ਿਸ਼ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਹਵਾਲੇ ਨਾਲੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਮੀਡੀਆ ਮੂਹਰੇ ਆ ਕੇ, ਵੈਸੇ ਤਾਂ ਅਖਬਾਰਾਂ 'ਚ ਵੀ ਬਹੁਤ ਇਸ਼ਤਿਹਾਰ ਲੱਗ ਰਹੇ ਨੇ, ਵੈਸੇ ਤਾਂ ਵਿਸ਼ੇਸ਼ ਇਜਲਾਸ ਦੇ ਵਿੱਚ ਵੀ ਇਸ ਦੇ ਉੱਤੇ ਨਜ਼ਰਾਂ ਟਿਕੀਆਂ ਰਹੀਆਂ ਨੇ, ਪਰ ਪ੍ਰੈਸ ਕਾਨਫਰੰਸ ਕੀਤੀ ਮੁੱਖ ਮੰਤਰੀ ਭਗਵੰਤ, ਅੱਜ ਕੱਲ੍ਹ ਮੀਡੀਆ ਨਾਲ ਲਗਾਤਾਰ ਰਾਬਤਾ ਹੋ ਰਿਹਾ ਉਹਨਾਂ ਦਾ, ਚੰਗੀ ਗੱਲ ਹੈ। ਸੋ ਕਹਿੰਦੇ ਜੀ ਪਿੰਡਾਂ ਦੇ ਵਿੱਚ, ਪੰਜਾਬ ਦੇ ਤੇਰਾਂ ਹਜ਼ਾਰ ਪਿੰਡ ਨੇ, ਤੇਰਾਂ ਹਜ਼ਾਰ ਦੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਬਣਾਵਾਂਗੇ, ਆਧੁਨਿਕ ਪੱਧਰ ਦੇ ਸਟੇਡੀਅਮ ਹੋਣਗੇ, ਕੋਚ ਮਿਲਣਗੇ, ਸਮਾਨ ਮਿਲੂਗਾ, ਤਾਂ ਕਿ ਬੱਚੇ, ਨਵੀਂ ਪੀੜ੍ਹੀ ਮੈਦਾਨ 'ਚ ਆਵੇ, ਖੇਡੇ, ਹੈ ਨਾ, ਮੱਲਾਂ ਮਾਰੇ ਤੇ ਮੈਡਲ ਜਿੱਤੇ, ਨਾ ਕਿ ਉਹ ਨਸ਼ਿਆਂ ਦੀ ਦੌੜ 'ਚ ਪਵੇ। ਇਸ ਲਈ ਕਹਿੰਦੇ ਨਸ਼ਿਆਂ ਤੋਂ ਬਚਾਉਣ ਦੇ ਲਈ ਖੇਡਾਂ ਜ਼ਰੂਰੀ ਨੇ। ਇਸ ਲਈ ਪੰਜਾਬ ਸਰਕਾਰ ਕਹਿੰਦੇ ਜੀ ਇਸ ਤਰ੍ਹਾਂ ਦੀ ਪ੍ਰਕਿਰਿਆ ਅਪਣਾਉਣ ਜਾ ਰਹੀ ਹੈ। ਕਹਿੰਦੇ ਕੌਮਾਂਤਰੀ ਪੱਧਰ ਉੱਤੇ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਖਿਡਾਰੀਆਂ ਦੀ ਕੋਚ ਵਜੋਂ ਨਿਯੁਕਤੀ ਹੋਊਗੀ। ਇਹ ਨੀਤੀ ਬਣਾ ਲਈ ਹੈ ਕਿ ਜਿਹੜੇ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਖੇਡਦੇ ਰਹੇ ਨੇ, ਉਹਨਾਂ ਨੂੰ ਬਣਦੇ ਉਸ ਰੈਂਕ ਦੇ ਅਨੁਸਾਰ ਉਹਨਾਂ ਨੂੰ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੰਨੇ ਵੀ ਸਟੇਡੀਅਮ ਤਿਆਰ ਕੀਤੇ ਜਾਣਗੇ, ਹਰ ਪਿੰਡ 'ਚ ਇੱਕ ਸਟੇਡੀਅਮ ਕਹਿੰਦੇ ਬਣਾਵਾਂਗੇ, ਉੱਥੇ ਉਹਨਾਂ ਦੀ ਨਿਯੁਕਤੀ ਹੋਊਗੀ। ਪਿਛਲੀਆਂ ਸਰਕਾਰਾਂ ਨੇ ਕਹਿੰਦੇ ਜੀ ਖੇਡਾਂ ਦੇ ਖੇਤਰ 'ਚ ਕੋਈ ਧਿਆਨ ਨਹੀਂ ਦਿੱਤਾ, ਅਣਗੌਲਿਆ ਰੱਖਿਆ, ਪਰ ਸਾਡਾ ਟੀਚਾ ਹੈ, ਇਸ ਲਈ ਅਸੀਂ ਕਹਿੰਦੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।